ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਆਪਾਂ ਆਪਣੀ ਮਸ਼ੀਨ ਖੋਲ ਰਹੇ ਸੀ ਕਿਉਂਕਿ ਆਪਾਂ ਇਹਦੀ ਸਫਾਈ ਕਰਨੀ ਸੀ, ਧੋਣਾ ਧਾਣਾ ਸੀ ਸਾਰਾ ਕੁਝ, ਕਿਉਂਕਿ ਆਪਾਂ ਮੂੰਗੀ ਵਾਲਾ ਸੀਜ਼ਨ ਲਾ ਕੇ ਮਸ਼ੀਨ ਆਈ ਖੜਾਤੀ ਸੀ, ਧੋਤੀ ਨਹੀਂ ਸੀ। ਕੰਮ ਧੰਦੇ ਬਹੁਤ ਸੀਗੇ, ਇੱਕ ਅੱਧੇ ਜਾਣੇ ਦੇ ਖੋਲਣ ਵਾਲਾ ਕੰਮ ਹੈ ਨਹੀਂ ਸੀ, ਬੰਦੇ ਬਾਹਲਿਆਂ ਦੀ ਲੋੜ ਹੁੰਦੀ ਆ, ਤਾਂ ਕਰਕੇ ਆਪਾਂ ਫਿਰ ਹੁਣ ਖੋਲੀ ਸੀ। ਹੁਣ ਤਾਂ ਆਪਣੇ ਕੋਲ ਖੁੱਲਾ ਟਾਈਮ ਸੀਗਾ। ਜਿਹੜੇ ਜਿਹੜੇ ਪਾਰਟਸ ਆਪਾਂ ਨੂੰ ਖੋਲਣ ਦੀ ਲੋੜ ਆ ਮਸ਼ੀਨ ਦੀ, ਉਹ ਆਪਾਂ ਖੋਲਾਂਗੇ ਤੇ ਇਸ ਤੋਂ ਬਾਅਦ ਧੋਵਾਂਗੇ ਸਾਰੇ ਇਕੱਲੇ ਇਕੱਲੇ ਤੇ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਵੀ। ਕੁਛ ਕੁ ਪਾਰਟ ਕੱਲ੍ਹ ਦੇ ਡੈਡੀ ਵਰਗਿਆਂ ਨੇ ਖੋਲਤੇ ਸੀਗੇ, ਆਪਾਂ ਕੱਲ੍ਹ ਹੈ ਨਹੀਂ ਸੀਗੇ ਉਰੇ। ਤੇ ਆਹ ਮੂਹਰਲਾ ਇੱਕ ਟਾਇਰ ਵੀ ਪਹਿਲਾਂ ਹੀ ਖੋਲ ਦਿੱਤਾ ਸੀਗਾ ਤੇ ਆਹ ਬਾਡੀ ਤੇ ਕਾਟਰ ਦੇ ਵਿਚਾਲੇ ਜਿਹੜਾ ਪੀਡਰ ਹੁੰਦਾ ਗਾ, ਉਹ ਵੀ ਆਪਣੇ ਜਾਣ ਤੋਂ ਪਹਿਲਾਂ ਹੀ ਖੋਲਿਆ ਹੋਇਆ ਸੀਗਾ ਤੇ ਇੱਧਰ ਸਾਈਡ ਤੇ ਲਾ ਦਿੱਤਾ ਸੀ ਖੋਲ ਕੇ। ਇੱਧਰਲੀ ਸਾਈਡ ਆਪਣਾ ਕਾਟਰ ਵੀ ਲਾਇਆ ਹੋਇਆ ਸੀਗਾ ਤੇ ਇੱਧਰ ਆ ਆਪਣੀ ਮੂੰਗੀ ਵਾਲੀ ਬਾਸਕਟ ਪਈ ਹੈਗੀ ਤੇ ਇੱਧਰ ਆਹ ਆਪਣੀ ਥ੍ਰੈਸ਼ਰ ਵਾਲੀ ਸ਼ਾਫਟ ਪਈ ਹੈਗੀ ਤੇ ਫਿਰ ਅੱਗੇ ਆਪਣਾ ਆਹ ਆ ਗਿਆ ਚੇਂਜਰ ਤੇ ਅੱਗੇ ਆ ਗਿਆ ਆਪਣਾ ਐਲੀਵੇਟਰ ਬਾਕਸ ਦਾ ਢੱਕਣ। ਤੇ ਇਸ ਤੋਂ ਬਾਅਦ ਮਿੱਤਰੋ ਫਿਰ ਆਪਾਂ ਐਸਐਮਐਸ ਦੇ ਪਾਰਟਸ ਦੀ ਸਫਾਈ ਕਰਨ ਲੱਗ ਗਏ ਸੀਗੇ। ਉੱਤੇ ਜਿਹੜਾ ਮਾੜਾ ਮੋਟਾ ਵੀ ਜੰਮਿਆ ਵਾ ਸੀ ਉਹਨੂੰ ਲਾਉਣ ਲੱਗ ਗਏ ਸੀ, ਕਾਲ ਸਕੂਲ ਸੀ ਲੱਗੀ ਸੀ ਉਹ ਲਾਉਣ ਲੱਗ ਗਏ ਸੀਗੇ। ਤੇ ਫਿਰ ਮਿੱਤਰੋ ਆਪਾਂ ਕੰਬਾਈਨ ਤੋਂ ਲਾਇਆ ਐਸਐਮਐਸ। ਐਸਐਮਐਸ ਜ਼ਿਆਦਾ ਭਾਰਾ ਹੁੰਦਾ, ਤਾਂਹੀਓ ਕਰਕੇ ਆਪਾਂ ਪਿੰਗੇ 'ਚ ਹੀ ਲਾ ਲਿਆ ਸੀ ਸਿੱਧਾ ਟਰੈਕਟਰ ਮਗਰ ਪਾ ਕੇ। ਤੇ ਲਾ ਕੇ ਪਿੰਗੇ 'ਚ ਆਪਾਂ ਫਿਰ ਟਰੈਕਟਰ ਕਰਤਾ ਸੀ ਸਾਈਡ ਤੇ। ਤੇ ਐਸਐਮਐਸ ਦੇ ਜਿਹੜੇ ਹੋਰ ਵੀ ਪਾਰਟਸ ਆਸੇ-ਪਾਸੇ ਪਏ ਸੀ ਉਹ ਵੀ ਚੱਕ ਕੇ ਪਿੰਗੇ 'ਚ ਧਰਤੇ ਸੀਗੇ। ਇਸ ਤੋਂ ਬਾਅਦ ਆਪਾਂ ਆ ਕੇ ਸੀਫਾਂ ਸਾਫ਼ ਕਰਨ ਲੱਗ ਗਏ ਸੀਗੇ, ਇਹਦੇ ਵਿੱਚ ਡਲੀਆਂ ਡੁਲੀਆਂ ਤੇ ਹੋਰ ਵੀ ਕਚਰਾ ਕੁਚਰਾ ਸੀ ਉਹ ਕੱਢਣ ਲੱਗ ਗਏ। ਤੇ ਮਿੱਤਰੋ ਫਿਰ ਆਪਾਂ ਇਧਰੋਂ ਐਲੀਵੇਟਰ ਚੈਨ ਜੀ ਕੱਢਣ ਲੱਗ ਗਏ। ਇਹ ਇੱਕ ਪਾਸੇ ਰੱਸਾ ਰੁੱਸਾ ਪਾ ਕੇ ਫਿਰ ਆਪਾਂ ਦੋ ਜਣਿਆਂ ਨੇ ਕੱਢੀ ਸੀ ਐਲੀਵੇਟਰ ਚੈਨ। ਤੇ ਐਲੀਵੇਟਰ ਚੈਨ ਕੱਢ ਕੇ ਆਪਾਂ ਆ ਗਏ ਸੀ ਇੱਧਰਲੇ ਪਾਸੇ ਮੂੰਗੀ ਵਾਲਾ ਝਾਰਨਾ ਕੱਢਣਾ। ਫਿਰ ਆਪਾਂ ਮੂੰਗੀ ਵਾਲਾ ਝਾਰਨਾ ਕੱਢਣ ਲੱਗ ਗਏ ਸੀ। ਤੇ ਮਿੱਤਰੋ ਮੂੰਗੀ ਵਾਲਾ ਦਸ ਨੰਬਰ ਝਾਰਨਾ ਜਿਹੜਾ ਆਪਾਂ ਬਾਹਰ ਕੱਢਿਆਗਾ ਤੇ ਬਾਹਰ ਕੱਢ ਕੇ ਇਹਨੂੰ ਮਾੜਾ ਮੋਟਾ ਝਾੜਿਆ ਝੂੜਿਆ, ਇਸ ਤੋਂ ਬਾਅਦ ਲਾਤਾ ਸੀ ਸਾਈਡ ਤੇ। ਤੇ ਫਿਰ ਆਪਾਂ ਕੰਬਾਈਨ ਦੇ ਵਿੱਚ ਵੜ ਗਏ ਸੀ ਬੈੱਡਾਂ ਦੇ ਉੱਤੇ, ਆਪਾਂ ਬੈੱਡਾਂ ਦੀ ਸਫਾਈ ਕਰਨੀ ਸੀਗੀ। ਜਿਹੜਾ ਕੁਛ ਹੱਥਾਂ ਨਾਲ ਨਿਕਲਦੇ ਹੱਥਾਂ ਨਾਲ ਕੱਢਿਆ। ਇਸ ਤੋਂ ਬਾਅਦ ਆਪਾਂ ਕੱਪੜੇ ਨਾਲ ਚੱਕ ਕੇ ਸਮਾਰ ਕੇ ਸਾਫ਼ ਕਰਤਾ ਸੀ ਸਾਰਾ ਕੁਛ। ਤੇ ਫਿਰ ਆਪਾਂ ਆ ਗਏ ਸਟਾਰ ਬਾਕਰਾਂ ਦੇ, ਆਪਾਂ ਇੱਕ ਸਟਾਰ ਬਾਕਰ ਬਾਹਰ ਕੱਢਣਾ ਸੀ ਤੇ ਉਹ ਕੱਢ ਕੇ ਆਪਾਂ ਰੱਖਤਾ ਸੀ ਬਾਹਰਲੀ ਸਾਈਡ। ਤੇ ਆਪਾਂ ਬੈੱਡਾਂ ਬੁੱਡਾਂ ਦੀ ਪਹਿਲਾਂ ਹੀ ਸਫਾਈ ਕਰਤੀ ਸੀਗੀ ਤੇ ਥੱਲੇ ਇੰਨਾ ਕੁਛ ਨਿਕਲਿਆ ਇਹਦੇ ਵਿੱਚੋਂ। ਤੇ ਇੰਨੇ 'ਚ ਟਾਈਮ ਹੋ ਗਿਆ ਸਵਾ ਗਿਆਰਾਂ ਦਾ ਤੇ ਆਪਣੀ ਚਾਹ ਵੀ ਆ ਗਈ ਸੀ। ਚਾਹ ਚੂਹ ਪੀਣ ਲੱਗ ਗਏ, ਪੀ ਕੇ ਚਾਹ ਚੂਹ ਆਪਾਂ ਫਿਰ ਦੁਬਾਰੇ ਉਹੀ ਕੰਮ ਤੇ ਆਪਣੇ ਸਾਫ਼ ਸਫਾਈ ਕਰਨ ਲੱਗ ਗਏ ਕੰਬਾਈਨ ਦੀ। ਮਿੱਤਰੋ ਫਿਰ ਆਪਾਂ ਮੂੰਗੀ ਵਾਲੀ ਬਾਸਕਟ ਦੀਆਂ ਤੰਗਲੀਆਂ ਖੋਲ੍ਹਣੀਆਂ ਸੀਗੀਆਂ, ਫਿਰ ਆਪਾਂ ਚੱਕ ਕੇ ਚਾਬੀਆਂ ਪਾਣੇ ਤੰਗਲੀਆਂ ਖੋਲ੍ਹਣ ਲੱਗ ਗਏ। ਤੇ ਇਹਦੇ ਪੰਜ ਹੀ ਨਟ ਸੀਗੇ ਤੇ ਥੋੜੇ ਟਾਈਮ 'ਚ ਆਪਾਂ ਖੋਲ ਕੇ ਪਾਸੇ ਕਰਤੀ ਸੀਗੀ। ਤੇ ਇਸ ਤੋਂ ਬਾਅਦ ਆਪਣੀ ਇੱਕ ਡਰਿਲ ਮਸ਼ੀਨ ਵੀ ਆ ਗਈ ਸੀਗੀ। ਰਿਪੇਅਰ ਕਰਨ ਸਮੇਂ ਆਪਾਂ ਨੂੰ ਨਟ ਨੋਟ ਖੋਲ੍ਹਣ ਤੇ ਟਾਈਮ ਬਾਹਲਾ ਲੱਗ ਜਾਂਦਾਗਾ, ਤਾਂ ਕਰਕੇ ਆਪਾਂ ਫਿਰ ਡਰਿਲ ਮਸ਼ੀਨ ਹੀ ਲੈ ਆਂਦੀ ਸੀਗੀ, ਇਹ ਅੱਧੇ ਟਾਈਮ 'ਚ ਕੰਮ ਨਿਬੇੜ ਦਿਆ ਕਰੂਗੀ। ਤੇ ਇੱਧਰ ਆ ਰਿਹਾ ਇਹਦਾ ਡੱਬਾ ਜਿਹਦੇ ਉੱਤੇ ਸਾਰੀ ਕੰਪਨੀ ਵਗੈਰਾ ਸਾਰਾ ਕੁਝ ਲਿਖਿਆ ਹੋਇਆ ਹੈਗਾ। ਤੇ ਮਿੱਤਰੋ ਇਸ ਤੋਂ ਬਾਅਦ ਆਪਾਂ ਬਣਾਉਣ ਲੱਗ ਗਏ ਜੈਨ। ਤੇ ਫਿਰ ਆਪਾਂ ਇੱਧਰ ਆ ਗਏ ਡਰਮ ਵਾਲੀ ਸਾਈਡ ਤੇ ਡਰਮ ਤੋਂ ਆਪਾਂ ਸਪੈਕਾਂ ਲਾਉਣੀਆਂ ਸੀਗੀਆਂ। ਇਹਦੇ ਲਗਭਗ ਇੱਕ ਸੌ ਅਠਾਈ ਕੁ ਸਪੈਕਾਂ ਹੁੰਦੀਆਂ ਨੇ ਤੇ ਆਪਾਂ ਸਾਰੀਆਂ ਦੀ ਨਟ ਥੋੜੇ ਥੋੜੇ ਢਿੱਲੇ ਕਰਤੇ ਸੀ। ਤੇ ਇਸ ਤੋਂ ਬਾਅਦ ਇੱਧਰ ਆ ਕੇ ਕੰਬਾਈਨ ਦਾ ਮੂਹਰਲਾ ਟਾਇਰ ਚੜਾਉਣ ਲੱਗ ਗਏ। ਟਾਇਰ ਟੂਰ ਚੜਾ ਕੇ ਕੰਬਾਈਨ ਆਪਾਂ ਬਾਹਰ ਵੱਲ ਨੂੰ ਤੋਰ ਲਈ ਸੀ, ਕਿਉਂਕਿ ਬਾਹਰ ਕੱਢ ਕੇ ਆਪਾਂ ਇਹਤੇ ਬਲੋਰ ਮਾਰਨਾ ਸੀ ਸਾਰੀ ਤੇ। ਤੇ ਫਿਰ ਆਪਾਂ ਬਾਹਰ ਕੱਢ ਕੇ ਖੜਾਤੀ ਸੀ ਕੰਬਾਈਨ। ਫਿਰ ਆਪਾਂ ਆ ਗਏ ਸੀ ਇੱਧਰ ਡਰਮ ਵਾਲੀ ਸਾਈਡ, ਜਿਹੜੇ ਆਪਾਂ ਨਟ ਢਿੱਲੇ ਕੀਤੇ ਸੀਗੇ ਫਿਰ ਆਪਾਂ ਚੱਕ ਕੇ ਡਰਿਲ ਮਸ਼ੀਨ ਉਹਦੇ ਨਾਲ ਖੋਲਣ ਲੱਗ ਗਏ ਸੀ। ਤੇ ਸਾਰੇ ਨਟ ਖੋਲ ਕੇ ਫਿਰ ਆਪਾਂ ਸਪੈਕਾਂ ਕੱਲੀਆਂ ਕੱਲੀਆਂ ਸਾਰੀਆਂ ਥੱਲੇ ਲਾਉਣ ਲੱਗ ਗਏ ਸੀ ਉਹਦੇ ਤੋਂ। ਤੇ ਮਿੱਤਰੋ ਡਰਮ ਤੇ ਤਾਂ ਇੱਕ ਸੌ ਅਠਾਈ ਕੁ ਸਪੈਕਾਂ ਹੁੰਦੀਆਂ ਨੇ ਤੇ ਚੌਲਾਂ ਵਾਲੀ ਬਾਸਕਟ ਤੇ ਸਤਵੰਜਾ ਹੁੰਦੀਆਂ ਨੇ। ਤੇ ਮਿੱਤਰੋ ਆਪਣੇ ਸਪੈਕਾਂ ਖੋਲਦੇ ਖੋਲਦੇ ਆਪਣੇ ਦੂਜੇ ਬੰਦੇ ਨੇ ਬਲੋਰ ਮਾਰਤਾ ਸੀ ਕੰਬਾਈਨ ਤੇ। ਤੇ ਇਸ ਤੋਂ ਬਾਅਦ ਕੰਬਾਈਨ ਲਾਤੀ ਸੀ ਅੰਦਰ। ਤੇ ਫੇਰ ਆ ਗਏ ਸੀ ਇੱਧਰ ਕਾਟਰ ਵਾਲੀ ਸਾਈਡ ਤੇ ਕਾਟਰ ਤੇ ਵੀ ਬਲੋਰ ਬਲੂਰ ਮਾਰਨਾ ਸੀਗਾ ਤੇ ਨਾਲੇ ਬਾਕੀ ਸਾਰੀ ਸਫਾਈ ਸਫੂਈ ਕਰਨੀ ਸੀਗੀ। ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਆਪਾਂ ਕੱਲ ਆਪਣੇ ਅਗਲੇ ਵਲੌਗ 'ਚ।